ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਨੂੰ ਲੈ ਕੇ ਸੁਪਰੀਮ ਕੋਰਟ ਸੈਂਟਰ ਗਵਰਨਮੈਂਟ ਨੂੰ, ਪੰਜਾਬ ਗਵਰਨਮੈਂਟ ਨੂੰ ਅਤੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰ ਚੁੱਕੀ ਹੈ ਔਰ ਕਿਹਾ ਹੈ ਕਿ 4 ਹਫ਼ਤੇ ਦੇ ਅੰਦਰ ਅੰਦਰ ਆਪਣਾ ਪੱਖ ਪੇਸ਼ ਕੀਤਾ ਜਾਵੇ। 12 ਸਾਲ ਤੋਂ ਇਹ ਮਾਮਲਾ, ਇਹ ਫੈਸਲਾ ਕਿਉਂ ਲੰਬਿਤ ਹੈ? ਇਸ ਮਾਮਲੇ ਦੇ ਵਿੱਚ ਜਿੱਥੇ ਸਜ਼ਾਏ ਮੌਤ ਦਿੱਤੀ ਗਈ ਸੀ, ਉਸ ਮਾਮਲੇ ਨੂੰ ਲੈ ਕੇ ਕਿਉਂ 12 ਸਾਲ ਤੱਕ ਦਾ ਵੇਟ ਲਗਾਇਆ ਗਿਆ? ਇਸ ਤੋਂ ਪਹਿਲਾਂ ਜਿਹੜੀ ਮਰਸੀ ਪਟੀਸ਼ਨ ਪਾਈ ਗਈ ਸੀ SGPC ਵੱਲੋਂ, ਉਸ ਦੇ ਆਧਾਰ ਦੇ ਉੱਤੇ ਕਿਉਂ ਇਹ ਮਾਮਲਾ ਅਜੇ ਤੱਕ ਲੰਬਿਤ ਹੁੰਦਾ ਹੈ? ਸਾਰਾ ਕੁਝ ਜਿਹੜਾ ਉਹ ਸੁਪਰੀਮ ਕੋਰਟ ਨੇ ਪੁੱਛਿਆ ਹੈ ਕੇਂਦਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਔਰ ਚੰਡੀਗੜ੍ਹ ਪ੍ਰਸ਼ਾਸਨ ਤੋਂ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਇਹ ਕੋਈ ਪਹਿਲੀ ਰਿਟ ਪਟੀਸ਼ਨ ਨਹੀਂ ਹੈਗੀ ਜਿਹੜੀ ਸੁਪਰੀਮ ਕੋਰਟ 'ਚ ਪਈ ਹੈ ਬਲਵੰਤ ਸਿੰਘ ਰਾਜੋਆਣਾ ਵੱਲੋਂ। ਇਹ ਪਹਿਲਾਂ ਵੀ ਇੱਕ ਵਾਰ ਰਿਟ ਪਟੀਸ਼ਨ ਪੈ ਚੁੱਕੀ ਹੈ 2023 ਦੇ ਵਿੱਚ ਔਰ ਲਗਭਗ 1 ਸਾਲ ਤੋਂ ਬਾਅਦ ਦੁਬਾਰਾ ਰਿਟ ਪਟੀਸ਼ਨ ਜਿਹੜੀ ਹੈ ਉਹ ਫਾਈਲ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ ਔਰ ਇਸ ਪਟੀਸ਼ਨ ਦੇ ਵਿੱਚ ਦੁਬਾਰਾ ਉਸੇ ਚੀਜ਼ ਨੂੰ ਲੈ ਕੇ ਆਵਾਜ਼ ਚੁੱਕੀ ਗਈ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਇਹ ਤਾਂ ਕੁਝ ਪ੍ਰਸ਼ਾਸਨਿਕ ਤੱਥ ਨੇ ਜਿਹੜੇ ਸਾਂਝੇ ਕਰਨੇ ਜ਼ਰੂਰੀ ਨੇ, ਪਰ ਕੁਝ ਗੱਲਾਂ ਇਦਾਂ ਦੀਆਂ ਵੀ ਵਾਪਰ ਰਹੀਆਂ ਜਿਹੜੀਆਂ ਆਮ ਬੋਲਚਾਲ ਦੇ ਵਿੱਚ ਨੇ, ਜਿਹੜੀਆਂ ਆਮ ਲੋਕਾਂ ਦੇ ਵਿੱਚ ਨੇ ਔਰ ਲੋਕ, ਸਿਆਸਤਦਾਨ, ਸਿਆਸੀ ਅਦਾਰੇ, ਪੰਥਕ ਅਦਾਰੇ ਇਹ ਆਪਸ ਦੇ ਵਿੱਚ ਗੱਲਬਾਤ ਕਰਦੇ ਜਾਂ ਕਿਆਸਰਾਈਆਂ ਲਾਉਂਦੇ ਨਜ਼ਰ ਆ ਰਹੇ ਨੇ। ਇਹਦੇ ਵਿੱਚ ਇੱਕ ਵੱਡਾ ਤੱਥ ਸਾਹਮਣੇ ਆ ਰਿਹਾ ਹੈ, ਇੱਕ ਵੱਡਾ ਵਿਚਾਰ ਸਾਹਮਣੇ ਆ ਰਿਹਾ ਹੈ ਕਿ ਬਲਵੰਤ ਸਿੰਘ ਰਾਜੋਆਣਾ, ਉਹ ਬਲਵੰਤ ਸਿੰਘ ਰਾਜੋਆਣਾ ਜਿਹੜੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲकांਡ ਦੇ ਵਿੱਚ ਸਜ਼ਾ ਕੱਟ ਰਹੇ ਨੇ, ਹੁਣ ਤੱਕ ਬੰਦੀ ਸਿੰਘਾਂ ਦੇ ਵਿੱਚ ਸ਼ੁਮਾਰ ਹੋ ਕੇ ਵੀ ਕਈ ਵਾਰ ਬਲਵੰਤ ਸਿੰਘ ਰਾਜੋਆਣਾ ਵਿੱਚ ਸ਼ੁਮਾਰ ਨਹੀਂ ਹੋ ਪਾਉਂਦੇ। ਖੈਰ, ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਚਰਚਾ ਚੱਲਦੀ ਪਈ ਹੈ ਕਿ ਅੱਜ ਤੱਕ ਤਾਂ ਬਲਵੰਤ ਸਿੰਘ ਰਾਜੋਆਣਾ ਇਸ ਮਤ ਦੇ ਹਾਮੀ ਸੀਗੇ ਕਿ ਉਹਨਾਂ ਨੇ ਜੋ ਕਰਨਾ ਸੀ ਉਹ ਕਰ ਦਿੱਤਾ, ਜਿਵੇਂ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੇ ਆਪਣਾ ਬਿਆਨ ਲਿਖਿਆ ਜਾਂ ਫਿਰ ਜੇ ਗੱਲ ਕਰੀਏ ਜਗਤਾਰ ਸਿੰਘ ਤਾਰਾ ਦੀ, ਉਹਨਾਂ ਨੇ ਆਪਣਾ ਬਿਆਨ ਲਿਖਿਆ। ਉਸੇ ਸੰਬੰਧੀ ਬਲਵੰਤ ਸਿੰਘ ਰਾਜੋਆਣਾ ਵੀ ਜਿਹੜੇ ਨੇ ਉਸੇ ਤਰ੍ਹਾਂ ਦਾ ਬਿਆਨ ਰੱਖਦੇ ਨਜ਼ਰ ਆਏ ਸੀ। ਅੱਜ ਤੱਕ ਕਹਿੰਦੇ ਸੀ ਕਿ ਜੋ ਕਰਨਾ ਸੀ ਉਹ ਕਰ ਦਿੱਤਾ, ਹੁਣ ਉਹ ਬਿਲਕੁਲ ਵੀ ਇਸ ਮਾਮਲੇ ਨੂੰ ਅਦਾਲਤ ਦੇ ਵਿੱਚ ਨਹੀਂ ਲੈ ਕੇ ਜਾਣਗੇ, ਨਾ ਹੀ ਉਹਨਾਂ ਨੂੰ ਕੋਈ ਲੋੜ ਹੈ। ਪਰ ਦੂਜੇ ਪਾਸੇ ਹੁਣ ਦੂਜੀ ਵਾਰ ਰਿਟ ਪਟੀਸ਼ਨ ਸੁਪਰੀਮ ਕੋਰਟ 'ਚ ਫਾਈਲ ਕੀਤੀ ਗਈ ਹੈ। ਹਾਲਾਂਕਿ ਇਸ ਗੱਲ ਦੇ ਉੱਤੇ ਕਿਹਾ ਜਾ ਸਕਦਾ ਕਿ ਠੀਕ ਹੈ, ਜਿਹੜੀ ਸਜ਼ਾ ਮੌਤ ਲਈ ਗਈ ਸੀ ਉਹ ਅਜੇ ਤੱਕ ਲੰਬਿਤ ਹੈ, ਉਹਦੇ ਉੱਤੇ ਕੋਈ ਫੈਸਲਾ ਨਹੀਂ ਸੁਣਾਇਆ ਗਿਆ ਨਾ ਸੈਂਟਰ ਵੱਲੋਂ, ਤੇ ਹੁਣ ਸੁਪਰੀਮ ਕੋਰਟ ਦੇ ਵੱਲੋਂ ਥੋੜੀ ਬਹੁਤ ਆਸ ਬੱਝੀ ਹੈ, ਹੋ ਸਕਦਾ ਕਿ ਸੁਪਰੀਮ ਕੋਰਟ ਵੱਲੋਂ ਕਿਸੇ ਰਾਹ ਠਿਕਾਣੇ ਲਗਾ ਦਿੱਤਾ ਜਾਵੇ। ਖੈਰ, ਇਸ ਤੋਂ ਪਹਿਲਾਂ ਜਿਹੜੀ ਰਿਟ ਪਟੀਸ਼ਨ 2023 ਚ ਪਾਸ ਹੋਈ ਸੀ ਉਹ ਤਾਂ ਸਜ਼ਾ ਮੌਤ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਪਟੀਸ਼ਨ ਸੀਗੀ ਔਰ ਉਸ ਮਾਮਲੇ ਦੇ ਸੰਬੰਧੀ ਜੇ ਦੇਖਿਆ ਜਾਵੇ ਤਾਂ ਕੀ ਬਲਵੰਤ ਸਿੰਘ ਰਾਜੋਆਣਾ ਹੁਣ ਆਪਣੇ ਬਚਾਅ ਵਾਸਤੇ ਹਿੰਮਤ ਜਟਾਉਂਦੇ ਨਜ਼ਰ ਆ ਰਹੇ ਆ, ਸੁਪਰੀਮ ਕੋਰਟ ਦੇ ਵੱਲ ਨੂੰ ਮੂੰਹ ਕਰਦੇ ਨਜ਼ਰ ਆ ਰਹੇ ਆ। ਬਲਵੰਤ ਸਿੰਘ ਰਾਜੋਆਣਾ ਦਾ ਨਾਂ ਇੱਕ ਵੱਡਾ ਨਾਮ ਹੈ ਔਰ ਖਾਸ ਕਰਕੇ ਬੰਦੀ ਸਿੰਘਾਂ ਦੇ ਵਿੱਚ ਇੱਕ ਵੱਡਾ ਨਾਮ ਹੈ।
ਉੱਥੇ ਦੂਜੇ ਪਾਸੇ ਸਵਾਲ ਖੜਨ ਲੱਗੇ ਕਿ ਕੀ ਹੁਣ ਬਲਵੰਤ ਸਿੰਘ ਰਾਜੋਆਣਾ ਵੀ ਜੇਲ੍ਹੋਂ ਬਾਹਰ ਆਉਣਾ ਚਾਹੁੰਦੇ ਆ, ਕਿ ਹੁਣ ਉਹ ਜਜ਼ਬਾ ਖਤਮ ਹੋ ਗਿਆ ਜਿੱਥੇ ਭਾਈ ਬਲਵੰਤ ਸਿੰਘ ਰਾਜੋਆਣਾ ਆਪਣੀ ਇਸ ਕੁਰਬਾਨੀ ਕਰਕੇ ਭਾਈ ਦੇ ਨਾਂ ਨਾਲ ਜਾਣੇ ਜਾ ਰਹੇ ਸੀ, ਕੀ ਹੁਣ ਉਹ ਜੇਲ੍ਹੋਂ ਬਾਹਰ ਆ ਜਾਣਗੇ ਜਾਂ ਫਿਰ ਉਹ ਆਪ ਆਉਣਾ ਚਾਹੁੰਦੇ ਆ? ਸਵਾਲ ਬੇਹੱਦ ਖੜਦੇ ਪਏ ਆ। ਪਰ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਚਰਚਾਵਾਂ ਅਲੱਗਾ ਪੱਧਰ ਤੇ ਵੀ ਚੱਲ ਰਹੀਆਂ ਨੇ। ਇਸ ਬਾਰੇ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਸਕੀ ਹੈ, ਉਸ ਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਜੀ ਇਸ ਪਟੀਸ਼ਨ ਦੀ ਪੈਰਵੀ ਜਿਹੜੀ ਆ ਵਕੀਲ ਦੇ ਨਾਲ ਰਲ ਕੇ ਕਰਦੇ ਪਏ ਆ ਔਰ ਜਿੰਨੀ ਕੁ ਜਾਣਕਾਰੀ ਉਹਨਾਂ ਨੇ ਪੱਤਰਕਾਰਾਂ ਨੂੰ ਦਿੱਤੀ, ਉਸ ਦੇ ਵਿੱਚ ਇਹੀ ਕਿਹਾ ਗਿਆ ਕਿ ਚੰਗੇ ਵਤੀਰੇ ਦੇ ਚੱਲਦੇ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧੀ ਫੈਸਲੇ ਨੂੰ ਵਿਚਾਰਨ ਦੀ ਜਿਹੜੀ ਅਪੀਲ ਹੈ ਉਹ ਸੁਪਰੀਮ ਕੋਰਟ ਦੇ ਕੋਲ ਕੀਤੀ ਗਈ ਹੈ। ਬਲਵੰਤ ਸਿੰਘ ਰਾਜੋਆਣਾ ਦਾ ਜਿਹੜਾ ਵਤੀਰਾ ਕਹਿੰਦੇ ਉਹ ਚੰਗਾ ਆ, ਪਰ ਉਸ ਆਧਾਰ ਦੇ ਉੱਤੇ ਕੋਈ ਵੀ ਫੈਸਲਾ ਹੁਣ ਤੱਕ ਨਹੀਂ ਸੁਣਾਇਆ ਗਿਆ। ਹਜੇ ਤੱਕ ਕੋਈ ਫੈਸਲਾ ਸਾਹਮਣੇ ਨਹੀਂ ਆ ਸਕਿਆ। ਹਾਲਾਂਕਿ ਸਾਲ ਪੁਰਾਣੀ ਪਟੀਸ਼ਨ ਨੂੰ ਵੀ ਲੰਘ ਚੁੱਕਿਆ ਹੈ। ਇਹੀ ਮਾਮਲਾ ਪਹਿਲਾਂ ਵੀ ਵਿਚਾਰਿਆ ਗਿਆ ਸੀ ਔਰ ਉਸ ਵੇਲੇ ਸੁਪਰੀਮ ਕੋਰਟ ਨੇ ਇਨਕਾਰ ਕਰ ਦਿੱਤਾ ਸੀ ਉੱਤੇ ਫੈਸਲਾ ਸੁਣਾਉਣ ਨੂੰ, ਕਿਹਾ ਸੀ ਕਿ ਕੇਂਦਰ ਸਰਕਾਰ ਦੇ ਕੋਲ ਸਾਰਾ ਦਾਰੋਮਦਾਰ ਹੈਗਾ। ਖੈਰ, ਇਹ ਗੱਲ ਤਾਂ ਜ਼ਰੂਰ ਠੀਕ ਹੈ, ਰਾਸ਼ਟਰਪਤੀ ਦੇ ਸਾਈਨ, ਰਾਸ਼ਟਰਪਤੀ ਦੇ ਨਾਂ ਹੇਠ ਫੈਸਲਾ ਸੁਣਾਇਆ ਜਾਵੇਗਾ, ਪਰ ਜਿਹੜਾ ਫੈਸਲਾ ਹੈ ਉਹ ਮੂਲ ਤੌਰ ਦੇ ਉੱਤੇ ਗ੍ਰਹਿ ਮੰਤਰਾਲੇ ਵੱਲੋਂ ਆਉਣਾ ਹੁੰਦਾ। ਗ੍ਰਹਿ ਮੰਤਰਾਲੇ ਵੱਲੋਂ ਉਹ ਸਾਰਾ ਮਾਮਲਾ ਆਵੇਗਾ, ਫੈਸਲਾ ਆਵੇਗਾ ਤੇ ਉਹ ਰਾਸ਼ਟਰਪਤੀ ਵੱਲੋਂ ਅੱਗੇ ਸੰਬੋਧਨ ਕੀਤਾ ਜਾਵੇਗਾ ਤੇ ਉਹ ਫੈਸਲਾ ਅਖਤਿਆਰ ਕੀਤਾ ਜਾਵੇਗਾ। ਪਰ ਹੁਣ ਸੁਪਰੀਮ ਕੋਰਟ ਨੇ ਵੀ ਇਸ ਵਿੱਚ ਆਪਣਾ ਰੋਲ ਅਦਾ ਕੀਤਾ ਹੈ, ਇਸ ਮਾਮਲੇ ਦੇ ਉੱਤੇ ਸੁਣਵਾਈ ਮੁੱਢੋਂ ਸ਼ੁਰੂ ਕਰਨ ਦੀ ਗੱਲ ਕਹੀ ਹੈ ਔਰ ਇਸੇ ਸੰਬੰਧੀ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਅੱਗੇ ਵਧਦਾ ਨਜ਼ਰ ਆ ਰਿਹਾ ਹੈ। ਖੈਰ, ਇਹ ਵੀ ਦੱਸ ਦਿੰਦੇ ਹਾਂ ਕਿ ਕੁਝ ਅੰਦਰੂਨ ਤੱਥ ਇਹ ਵੀ ਦੱਸ ਰਹੇ ਨੇ ਕਿ ਸੂਤਰਾਂ ਹਵਾਲਿਓਂ ਇੱਕ ਅਲੱਗਾ ਪੱਧਰ ਦੇ ਉੱਤੇ ਵਿਚਾਰਧਾਰਾ ਸ਼ੁਰੂ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਭਾਈ amritpalsingh ਦੇ ਆਪੋਜ਼ਿਟ ਬਲਵੰਤ ਸਿੰਘ ਰਾਜੋਆਣਾ ਨੂੰ ਖੜਿਆ ਕੀਤਾ ਜਾ ਸਕਦਾ ਔਰ ਖੜਾ ਕੌਣ ਕਰੇਗਾ? ਉਹੀ ਪਾਰਟੀ ਜਿਸ ਦਾ ਪੱਖ ਬਲਵੰਤ ਸਿੰਘ ਰਾਜੋਆਣਾ ਨੇ ਕਹਿੰਦੇ ਇੱਕ ਵਾਰ ਪੂਰਿਆ ਸੀ, ਯਾਨੀ ਕਿ ਸ਼੍ਰੋਮਣੀ akalidal। ਸ਼੍ਰੋਮਣੀ akalidal ਵਾਸਤੇ ਬਲਵੰਤ ਸਿੰਘ ਰਾਜੋਆਣਾ ਇਹ ਗੱਲ ਕਹਿ ਚੁੱਕੇ ਨੇ ਪਹਿਲਾਂ ਕਿ ਉਹ ਅਕਾਲੀ ਨੇ ਤਾਂ ਅਕਾਲੀ ਹੀ ਰਹਿਣਗੇ, ਪਰ ਉਸ ਤੋਂ ਬਾਅਦ ਸ਼੍ਰੋਮਣੀ akalidal ਨਾਲ ਵੀ ਮਤਭੇਦ ਜਿਹੜੇ ਨੇ ਉਹ ਬਲਵੰਤ ਸਿੰਘ ਰਾਜੋਆਣਾ ਦੇ ਹੋ ਚੁੱਕੇ ਸੀ। ਇਸ ਤੋਂ ਪਹਿਲਾਂ ਵਰਤ ਕਈ ਵਾਰ ਬਲਵੰਤ ਸਿੰਘ ਰਾਜੋਆਣਾ ਭਾਵੇਂ ਰੱਖ ਚੁੱਕੇ ਨੇ, ਪਰ ਇਸ ਦੇ ਬਾਵਜੂਦ ਹਜੇ ਤੱਕ ਕੋਈ ਸਿੱਟਾ ਨਹੀਂ ਸੀ ਨਿਕਲਿਆ। ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਚਰਚਾਵਾਂ ਨੇ ਕਿ ਸ਼੍ਰੋਮਣੀ akalidal ਦੇ ਵਾਸਤੇ ਚੜ੍ਹਦਾ ਸੂਰਜ ਬਣ ਕੇ ਬਲਵੰਤ ਸਿੰਘ ਰਾਜੋਆਣਾ ਆ ਸਕਦੇ ਨੇ। ਜਿੱਥੇ ਸ਼੍ਰੋਮਣੀ akalidal ਦੇ ਹਾਲਾਤ ਫਿਲਹਾਲ ਡਾਮਾਡੋਲ ਨਜ਼ਰ ਆ ਰਹੇ ਹੈ, ਉੱਥੇ ਐ ਹੋ ਸਕਦਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਉਹਨਾਂ ਦੇ ਦਾਰੋਮਦਾਰ ਨੂੰ, ਉਹਨਾਂ ਦੀ ਡੁੱਬਦੀ ਨਾਅ ਨੂੰ ਬਚਾਉਣ ਲਈ ਮੈਦਾਨ ਦੇ ਵਿੱਚ ਨਿੱਤਰਨ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਭਾਈ amritpalsingh ਦੇ ਆਪੋਜ਼ਿਟ ਜੇ ਕਿਸੇ ਨੂੰ ਖੜਿਆਂ ਕਰਨਾ ਤੇ ਉਹ ਬਲਵੰਤ ਸਿੰਘ ਰਾਜੋਆਣਾ ਹੋ ਸਕਦੇ ਨੇ। ਸੂਤਰਾਂ ਹਵਾਲਿਓਂ ਇਹ ਤੱਥ, ਇਹ ਵਿਚਾਰਧਾਰਾਵਾਂ ਸਾਹਮਣੇ ਆ ਰਹੀਆਂ। ਸ਼੍ਰੋਮਣੀ akalidal ਹੁਣ ਦਾਅ ਵੱਡੇ ਪੱਧਰ ਦੇ ਉੱਤੇ ਖੇਡ ਸਕਦਾ ਬਲਵੰਤ ਸਿੰਘ ਰਾਜੋਆਣਾ ਨੂੰ। ਔਰ ਸੀਨੀਅਰ ਪੱਤਰਕਾਰ ਤਾਂ ਕਈ ਇਹ ਵੀ ਗੱਲ ਕਰ ਰਹੇ ਆ ਕਿ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਬਲਵੰਤ ਸਿੰਘ ਰਾਜੋਆਣਾ ਜੇ ਬਾਹਰ ਆ ਜਾਂਦੇ ਨੇ ਤਾਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਵੀ ਨਿਯੁਕਤ ਕੀਤਾ ਜਾ ਸਕਦਾ। ਹਾਲਾਂਕਿ ਜਥੇਦਾਰ ਗਿਆਨੀ ਰਣਜੀਤ ਸਿੰਘ ਦੀ ਗੱਲ ਕਰਦੇ ਨਜ਼ਰ ਆਏ ਕੁਝ ਸੀਨੀਅਰ ਪੱਤਰਕਾਰ, ਕਹਿੰਦੇ ਕਿ ਉਹ ਜਦੋਂ ਜੇਲ੍ਹ 'ਚ ਸੀ ਉਦੋਂ ਹੀ ਉਹਨਾਂ ਨੂੰ ਜਥੇਦਾਰ ਸਥਾਪਿਤ ਕਰ ਦਿੱਤਾ ਗਿਆ ਸੀ ਔਰ ਹੁਣ ਬਲਵੰਤ ਸਿੰਘ ਰਾਜੋਆਣਾ ਬਾਰੇ ਵੀ ਇਸੇ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ। ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ ਵੱਡੇ ਫੇਰਬਦਲ ਦੇਖਣ ਨੂੰ ਮਿਲਣ। ਔਰ ਇਹ ਵੀ ਕਿਆਸ ਰਾਈਆਂ ਜਤਾਈਆਂ ਜਾ ਰਹੀਆਂ ਕਿ ਬਲਵੰਤ ਸਿੰਘ ਰਾਜੋਆਣਾ ਜੇਲ੍ਹੋਂ ਬਾਹਰ ਆ ਸਕਦੇ ਐਤਕੀ। ਐਤਕੀ ਆਸਾਰ ਸਟਰੋਂਗ ਨਜ਼ਰ ਆ ਰਿਹਾ। ਕੀ ਬਣਦਾ, ਕੀ ਨਹੀਂ ਬਣਦਾ, ਉਹ ਆਉਣ ਵਾਲੇ ਸਮੇਂ ਨੂੰ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।